ਮਰਹੂਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕਾਰਜਕਾਲ ਸਮੇਂ ਦੇ ਦੌਰਾਨ ਸ਼੍ਰੀ ਮੁਕਤਸਰ ਜ਼ਿਲ੍ਹੇ ਦੇ ਕਿਸਾਨ ਪਾਣੀ ਦੀ ਸਮੱਸਿਆ ਨੂੰ ਲੈ ਕੇ ਕਦੇ ਵੀ ਖੱਜਲ ਖੁਆਰ ਨਹੀਂ ਹੋਏ ਸਨ। ਪਰ ਜੇਕਰ ਹੁਣ ਗੱਲ ਕਰੀਏ ਤਾਂ ਜ਼ਿਲ੍ਹਾ ਮੁਕਤਸਰ ਦੇ ਪਿੰਡਾਂ ਦੇ ਕਿਸਾਨ ਪਾਣੀ ਦੀ ਬੂੰਦ ਬੂੰਦ ਨੂੰ ਤਰਸ ਰਹੇ ਨੇ। ਧਰਤੀ ਹੇਠਲਾ ਪਾਣੀ ਖਰਾਬ, ਨਹਿਰੀ ਪਾਣੀ ਆਉਂਦਾ ਹੀ ਨਹੀਂ। ਮੰਤਰੀਆਂ ਦੇ ਅੱਗੇ ਵਾਰ-ਵਾਰ ਕਿਸਾਨਾਂ ਦੇ ਵੱਲੋਂ ਗੁਹਾਰ ਲਗਾਈ ਗਈ ਹੈ, ਅਫਸਰਾਂ ਤੋਂ ਫੋਨ ਵੀ ਕਰਵਾ ਦਿੱਤੇ ਗਏ ਹਨ, ਪਰ ਵਾਰ-ਵਾਰ ਦਫ਼ਤਰਾਂ 'ਚ ਚੱਕਰ ਲਾਉਣ ਦੇ ਬਾਵਜੂਦ ਵੀ ਅਫਸਰ ਕਿਸਾਨਾਂ ਦੀ ਕੋਈ ਸਾਰ ਨਹੀਂ ਲੈ ਰਹੇ। ਉੱਥੇ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਪਿੰਡ ਭੁੱਲਰ ਵਾਲਾ, ਕਾਂਦੂ ਖੇਡਾਂ ਤੋਂ ਇਲਾਵਾ ਕਈ ਅਜਿਹੇ ਪਿੰਡ ਹਨ ਜੋ ਨਹਿਰੀ ਪਾਣੀ ਨੂੰ ਤਰਸ ਰਹੇ ਹਨ। ਦੂਸਰੇ ਪਾਸੇ ਨਹਿਰੀ ਵਿਭਾਗ ਦੇ ਅਧਿਕਾਰੀ ਵੀ ਜਲਦੀ ਮਸਲਾ ਹੱਲ ਕਰਨ ਦੀ ਗੱਲ ਤਾਂ ਕਰ ਰਹੇ ਹਨ, ਪਰ ਇਸ ਸਬੰਧ ਦੇ ਵਿੱਚ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਸਾਨਾਂ ਨੇ ਕਿਹਾ ਕਿ ਬੀਤੇ ਲੰਮੇ ਸਮੇਂ ਤੋਂ ਹਰ ਸਾਲ ਇਹ ਦਿੱਕਤ ਆ ਰਹੀ ਹੈ। ਬੜੀ ਵਾਰੀ ਦਫ਼ਤਰਾਂ ਦੇ ਵਿੱਚ ਅਫਸਰਾਂ ਅੱਗੇ ਗੁਹਾਰ ਅਸੀਂ ਲਗਾਈ ਹੈ, ਮੰਤਰੀਆਂ ਤੋਂ ਫੋਨ ਵੀ ਕਰਵਾਇਆ ਹੈ, ਪਰ ਮਸਲਾ ਜਿਉਂ ਦਾ ਤਿਉਂ ਹੀ ਖੜ੍ਹਾ ਹੈ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਹਰ ਕੋਈ ਸਾਨੂੰ ਮਿੱਠੀ ਗੋਲੀ ਦੇ ਕੇ ਅੱਗੇ ਤੋਰ ਦਿੰਦਾ ਹੈ। ਉਹਨਾਂ ਨੇ ਦੱਸਿਆ ਕਿ ਧਰਤੀ ਦੇ ਹੇਠਲਾ ਪਾਣੀ ਖਰਾਬ ਹੋਇਆ ਪਿਆ ਹੈ, ਨਹਿਰੀ ਪਾਣੀ ਆਉਂਦਾ ਨਹੀਂ, ਫਸਲਾਂ ਖਰਾਬ ਹੋ ਰਹੀਆਂ ਹਨ। ਦੂਸਰੇ ਪਾਸੇ ਜਦੋਂ ਨਹਿਰੀ ਵਿਭਾਗ ਦੇ ਅੇਸਡੀਓ ਜਗਸੀਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਮੰਨਿਆ ਕਿ ਕਿਸਾਨਾਂ ਨੂੰ ਦਿੱਕਤ ਹੈ ਅਤੇ ਉੱਪਰ ਲਿਖ ਕੇ ਭੇਜਿਆ ਗਿਆ ਹੈ, ਜਲਦੀ ਹੀ ਇਹ ਮਸਲਾ ਹੱਲ ਹੋ ਜਾਵੇਗਾ।
ਹਾਂਜੀ ਵੀਰ ਜੀ, ਕੀ ਨਾਂ ਕੀ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਬਾਈ ਜੀ, ਅੱਜ ਐਕਸੀਅਨ ਦਫ਼ਤਰ ਆਏ ਹੋ?
ਅੱਜ ਅਸੀਂ ਐਕਸੀਅਨ ਸਾਹਿਬ ਕੋਲੇ ਆਪਦੀ ਬੇਨਤੀ ਲੈ ਕੇ ਆਏ ਜੀ। ਸਾਡੇ ਜਿਹੜੇ ਕੱਖਾਂ ਵਾਲੀ ਮਾਈਨਰ ਤੇ ਤਿਉਣਾ ਮਾਈਨਰ ਦੇ ਜਿਹੜੇ ਸਾਰੇ ਪਿੰਡਾਂ ਦੇ ਕਿਸਾਨ ਵੀਰ ਹੈ, ਉਹ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋ ਕੇ ਆਏ ਹਾਂ ਜੀ। ਸਾਡੇ ਮਗਰਲੇ ਜਿਉਂ ਹੀ ਜੂਨ ਮਹੀਨਾ ਸਟਾਰਟ ਹੋਇਆ ਜੀ, ਉਦੋਂ ਤੋਂ ਲੈ ਕੇ ਹੁਣ ਤੱਕ ਸਰਹੰਦ ਫੀਡਰ ਜਿਹੜੀ ਅੱਗੇ ਸਾਨੂੰ ਖੁੱਡੀਆਂ ਹੈਡ ਤੋਂ ਬਾਅਦ ਪੈਂਦਾ ਜਿਹੜਾ, ਅੱਗੇ ਜਿੰਨੇ ਵੀ ਮਾਈਨਰ ਪੈਂਦੇ ਆ ਤਿਉਣਾ ਕੱਖਾਂ ਲਈ, ਉਹ ਬਿਲਕੁਲ ਸਰਹੰਦ ਫੀਡਰ ਹੀ ਸੁੱਕੀ ਪਈ ਹੈ ਜੀ। ਉਹਦੇ ਵਿੱਚ ਪਾਣੀ ਹੈ ਜਿਹੜਾ, ਜੇ ਕੋਈ ਦੋ ਘੰਟੇ ਲਈ ਛੱਡਿਆ ਜਾਂਦਾ ਤਾਂ ਮਗਰੋਂ ਫਿਰ ਫੱਟੇ ਬੰਦ ਕਰ ਦਿੱਤੇ ਜਾਂਦੇ ਆ। ਸਾਡੇ ਟਾਈਲਾਂ ਦੇ ਉੱਪਰ ਜਿਹੜਾ ਪਾਣੀ ਹੈ, ਕੱਖਾਂ ਵਾਲੀ ਮਾਈਨਰ ਦੀਆਂ ਜਿਹੜੀਆਂ ਟਾਈਲਾਂ ਉਹ ਵੀ ਸੁੱਕੀਆਂ ਪਈਆਂ ਜੀ, ਤਿਉਣਾ ਮਾਈਨਰ ਦੀਆਂ ਟਾਈਲਾਂ ਉਹ ਵੀ ਬਿਲਕੁਲ ਸੁੱਕੀਆਂ ਪਈਆਂ, ਵਿੱਚ ਤੁਸੀਂ ਭਾਵੇਂ ਬੰਦੇ ਤੋਰੀ ਫਿਰੋ। ਆਹ ਹਾਲਾਤ ਹੈ ਜੀ। ਝੋਨੇ ਆ ਜਿਹੜੇ ਉਹ ਸਾਡੇ ਸਭ ਖੇਤ ਸਾਡੇ ਸੁੱਕੇ ਪਏ ਜੀ, ਮੋਟਰਾਂ ਦੇ ਪਾਣੀ ਮਾੜੇ ਹੈ, ਉਹਨਾਂ ਨਾਲ ਸਾਡੀ ਜਿਹੜੀ ਫਸਲ ਆ ਉਹ ਬਿਲਕੁਲ ਖਰਾਬ ਹੋ ਰਹੀ ਹੈ ਜੀ। ਅਸੀਂ ਇਹੀ ਬੇਨਤੀ ਲੈ ਕੇ ਜੈਕਸਨ ਸਾਹਿਬ ਕੋਲ ਆਏ ਕਿ ਸਾਨੂੰ ਕੋਈ ਜਵਾਬ ਤਾਂ ਦੇਵੇ ਵੀ ਇਹ ਪਾਣੀ ਕਿਉਂ ਨਹੀਂ ਆ ਰਿਹਾ।
ਕਿੰਨਾ ਚਿਰ ਹੋ ਗਿਆ ਬਾਈ ਜੀ ਇਹਨਾਂ ਕੋਲ ਦੂਜੀ ਵਾਰ ਤੁਸੀਂ ਦੱਸਿਆ ਜਿਵੇਂ ਗੇੜਾ ਲਾਇਆ, ਕਿੰਨੇ ਚਿਰ ਪਹਿਲਾਂ ਦਰਖਾਸਤ ਦਿੱਤੀ ਗਈ ਸੀ?
ਅਸੀਂ ਜੀ ਇਹਨਾਂ ਨੂੰ ਇਸ ਤੋਂ ਪਹਿਲਾਂ ਦਰਖਾਸਤਾਂ ਤਾਂ ਅਸੀਂ ਬਹੁਤ ਦੇ ਚੁੱਕੇ ਹਾਂ, ਉਹੀ ਦਰਖਾਸਤਾਂ ਨੂੰ ਬਦਲ ਬਦਲ ਕੇ ਦੁਬਾਰੇ ਸਾਨੂੰ ਦੇਣੀਆਂ ਪੈਂਦੀਆਂ। ਅਸੀਂ ਵੈਸੇ ਵੀ ਵਿਜ਼ਿਟ ਬੜੀ ਵਾਰੀ ਕਰ ਚੁੱਕੇ ਹਾਂ, ਸਾਰੇ ਕਿਸਾਨ ਬੜੀਆਂ ਬੇਨਤੀਆਂ ਕਰ ਚੁੱਕੇ ਹਾਂ, ਐਸਸੀ ਸਾਹਿਬ ਨੂੰ ਬੇਨਤੀਆਂ ਕਰ ਚੁੱਕੇ ਹਾਂ, ਵੀਡੀਓ ਭੇਜ ਚੁੱਕੇ ਹਾਂ ਅਸੀਂ ਵੀ ਸਾਡੇ ਇੱਥੇ ਪਾਣੀ ਨਹੀਂ ਆਉਂਦਾ ਜੀ ਮੌਕੇ 'ਤੇ ਖੜ੍ਹ ਖੜ੍ਹ ਕੇ, ਪਰ ਸਾਡੀ ਇਸ ਮਸਲੇ ਦਾ ਹੱਲ ਅੱਜ ਤੱਕ ਸਾਨੂੰ ਕਿਤੋਂ ਵੀ ਨਹੀਂ ਮਿਲਿਆ ਜੀ।
ਮੰਤਰੀ ਸਾਹਿਬ ਦਾ ਹਲਕਾ ਹੋਵੇ ਤੇ ਬਾਈ ਜੀ ਹਾਲਾਤ ਹੈ ਜੀ ਹੁਣ, ਕੀ ਕਹਿਣਾ ਚਾਹੋਗੇ?
ਦੇਖੋ, ਮੰਤਰੀ ਸਾਹਿਬ ਨੇ ਵੀ ਇਹ ਅਫਸਰਾਂ ਨੂੰ ਫੋਨ ਕੀਤਾ ਜੀ, ਉਹਨਾਂ ਮੰਤਰੀ ਸਾਹਿਬ ਨੇ ਵੀ ਕਿਹਾ ਜੀ ਵੀ ਤੁਸੀਂ ਭਾਈ ਇਹਨਾਂ ਨੂੰ ਪਾਣੀ ਪੂਰਾ ਕਰਕੇ ਦਿਓ, ਪਰ ਸਮਝ ਤੋਂ ਬਾਹਰ ਹੈ ਕਿ ਇਹ ਅਫਸਰ ਕਿਹਦੀ ਸੁਣਨਗੇ।
ਜੇ ਮੰਤਰੀ ਸਾਹਿਬ ਦੀ ਨਹੀਂ ਸੁਣਦੇ, ਸਾਡੀ ਸਮਝ ਤੋਂ ਬਾਹਰ ਵੀ ਸੁਣਨਗੇ ਕਿੰਦੀ, ਕਿਉਂਕਿ ਸਾਨੂੰ ਇਹ ਨਹੀਂ ਮਤਲਬ ਕਿ ਫੋਨ ਕੌਣ ਕਰ ਰਿਹਾ ਜਾਂ ਕਿਹੜੀ ਪਾਰਟੀ ਦੇ ਬੰਦੇ, ਸਾਨੂੰ ਮਤਲਬ ਹੈ ਸਾਡੇ ਖੇਤਾਂ ਤੱਕ ਪਾਣੀ ਆਉਣਾ ਚਾਹੀਦਾ ਕਿ ਸਾਡੇ ਖੇਤਾਂ 'ਚ ਪਾਣੀ ਕੌਣ ਭੇਜੂਗਾ। ਮੌਕੇ ਦੀ ਸਰਕਾਰ ਹੈ, ਮੌਕੇ ਦੀ ਸਰਕਾਰ ਨੂੰ ਵੇਖਣਾ ਚਾਹੀਦਾ। ਸਰਕਾਰ ਕਹਿੰਦੀ ਕਿ ਅਸੀਂ ਟੈਲਾਂ ਤੱਕ ਪਾਣੀ ਪਹੁੰਚਾ ਕੇ ਛੱਡਾਂਗੇ, ਪਰ ਸਾਨੂੰ ਲੱਗਦਾ ਕਿ ਸਾਡੇ ਤਾਂ ਟੇਲਾਂ 'ਚ ਜਿਹੜਾ ਕੋਈ ਸੁੱਕਾ ਸੀਗਾ ਉਹ ਹੈਗਾ ਸੀ ਪਾਣੀ, ਉਹ ਵੀ ਲੈ ਗਏ ਜੀ, ਸੁਕਾਤੀਆਂ ਜੀ ਟੈਲਾਂ ਸਾਡੀਆਂ।
ਕਿਹੜੀਆਂ ਕਿਹੜੀਆਂ ਫਸਲਾਂ ਪ੍ਰਭਾਵਿਤ ਹੋਈਆਂ?
ਫਸਲਾਂ ਤਾਂ ਜੀ ਮੇਨ ਤਾਂ ਵੇਖੋ, ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਇੱਕ ਦੱਸਾਂਗਾ ਵੀ ਡਿਵਰਸੀਫਿਕੇਸ਼ਨ ਲਈ ਸਰਕਾਰ ਬਹੁਤ ਜ਼ੋਰ ਪਾਉਂਦੀ ਆ। ਮੈਂ ਡਿਵਰਸੀਫਿਕੇਸ਼ਨ ਕਰਕੇ ਮੈਂ ਆਪਦਾ ਪੰਜ ਏਕੜ ਬਾਗ ਲਾਇਆ ਜੀ। ਹੁਣ ਜੇ ਬਾਗ ਨੂੰ ਹੀ ਨਹਿਰੀ ਪਾਣੀ ਨਾ ਮਿਲੂਗਾ ਤੇ ਪਹਿਲਾਂ ਸਾਡੇ ਭੀਟੀ ਵਾਲੇ ਪਿੰਡ ਦੇ ਕੁਲਦੀਪ ਸਿੰਘ ਜੀ ਨੇ, ਉਹਨਾਂ ਨੇ ਬਾਗ ਪੱਟੇ ਜੀ, ਬਲਦੇਵ ਸਿੰਘ ਜੀ ਨੇ ਕੰਦੂ ਖੇੜੇ ਦੇ, ਉਹਨਾਂ ਨੇ ਬਾਗ ਪੱਟੇ ਜੀ। ਕਿਸ ਤੋਂ? ਕਿਉਂਕਿ ਉਹਨਾਂ ਨੂੰ ਪਾਣੀ ਨਹੀਂ ਮਿਲਦਾ। ਬਾਕੀ ਜਿਹੜੀ ਝੋਨੇ ਦੀ ਫਸਲ ਹੈ ਉਹ ਤਾਂ ਤੁਸੀਂ ਜਿਵੇਂ ਕਹਿ ਲਓ ਵੀ ਮੱਛੀ ਹੈ ਜਿਹੜੀ, ਉਹ ਪਾਣੀ ਬਿਨਾਂ ਨਹੀਂ ਰਹਿ ਸਕਦੀਗੀ। ਝੋਨਾ ਪਾਣੀ ਬਿਨਾਂ ਕਿਵੇਂ ਰਹੂਗਾ, ਇਹ ਸਭ ਨੂੰ ਪਤਾ ਹੈ ਜੀ।
ਸਰ, ਇੱਕ ਪਾਣੀ ਦੀ ਪਰੇਸ਼ਾਨੀ ਲੈ ਕੇ ਪਿੰਡ ਵਾਲੇ ਆਏ ਸੀ ਅੱਜ ਤੁਹਾਡੇ ਕੋਲੇ, ਕੀ ਹੈ ਕੀ ਸਰ ਮਸਲਾ ਜੀ?
ਹਾਂਜੀ, ਕੱਖਾਂ ਵਾਲੀ ਸਾਡੀ ਡਿਸਟਰੀਬਿਊਟਰੀ ਹੈ, ਕੱਖਾਂ ਵਾਲੀ ਅਤੇ ਤਿਉਣਾ, ਉਹ ਸਰਹੰਦ ਫੀਡਰ ਦੀ ਅਪਰੋਕਸੀਮੇਟ ਟੇਲ ਤੋਂ ਆਊਟਫਾਲ ਕਰਦੀਆਂ ਜੀ, ਅਤੇ ਟੇਲ ਤੋਂ ਨਿਕਲਦੀਆਂ ਅਤੇ ਉਹਨਾਂ ਦੇ ਜਿਹੜੇ ਕ੍ਰੈਸਟ ਲੈਵਲ ਆ, ਬੈੱਡ ਲੈਵਲ, ਉਹ ਕਾਫੀ ਉੱਚੇ ਹੋਣ ਕਰਕੇ ਨਾ ਉੱਥੇ ਸਾਨੂੰ ਨਹਿਰ ਭਰ ਕੇ ਚਲਾਉਣੀ ਪੈਂਦੀ ਹੈ ਪੂਰੀ ਉੱਪਰ ਤੱਕ। ਇਸ ਟਾਈਮ ਵੀ ਨਹਿਰ ਦੇ ਵਿੱਚ ਪਾਣੀ ਤਾਂ ਦਸ ਗਿਆਰਾਂ ਫੁੱਟ ਹੈਗਾ, ਪਰ ਉਹ ਬਾਰਾਂ ਫੁੱਟ 'ਤੇ ਜਾ ਕੇ ਚੱਲਦੀਆਂ ਹੈਗੀਆਂ। ਉੱਥੇ ਥੋੜ੍ਹੀ ਜਿਹੀ ਪਾਣੀ ਦੀ ਸ਼ੋਰਟੇਜ ਹੋਣ ਕਰਕੇ ਉਹ ਘੱਟ ਚੱਲ ਰਹੀਆਂ ਨਹਿਰਾਂ ਅਤੇ ਇਹੀ ਪ੍ਰੋਬਲਮ ਹੈ।
ਸਰ, ਇਹ ਆਏ ਸੀ, ਹੁਣ ਕਦੋਂ ਤੱਕ ਮਸਲਾ ਹੱਲ ਹੋਏਗਾ? ਕੋਈ ਪ੍ਰੋਬਲਮ ਵੀ ਆ ਰਹੀ ਹੈ, ਝੋਨਾ ਲਾਉਣ ਦੇ ਸੀਜ਼ਨ ਹੈ ਜੀ।
ਹਾਂ, ਪਾਣੀ ਦੀ ਉੱਪਰੋਂ ਡਿਮਾਂਡ ਤਾਂ ਕੀਤੀ ਹੋਈ ਹੈ ਅਸੀਂ, ਅਪਰੋਕਸੀਮੇਟ ਕੱਲ੍ਹ ਵੀ ਕੀਤੀ, ਪਲ ਪਰਸੋਂ ਵੀ ਕੀਤੀ ਹੈ ਅਤੇ ਪਾਣੀ ਐਸ ਈ ਸਾਹਿਬ ਨੇ ਸਾਨੂੰ ਕਿਹਾ ਹੈਗਾ ਵੀ ਪਾਣੀ ਪੂਰਾ ਕਰ ਦੇਣਗੇ ਜਲਦ ਤੋਂ ਜਲਦ ਅਤੇ ਅਸੀਂ ਦੇ ਦਾਂਗੇ।
ਕਾਫੀ ਲੰਮੇ ਸਮੇਂ ਤੋਂ ਸਰ ਉਹ ਦਰਖਾਸਤਾਂ ਵੀ ਦੇ ਕੇ ਜਾ ਰਹੇ ਹੈ ਅਤੇ ਇਹ ਪਹਿਲਾਂ ਨਹੀਂ।
ਨਹੀਂ, ਦਰਖਾਸਤਾਂ ਤਾਂ ਮਤਲਬ ਆਹ ਸੀਜ਼ਨ 'ਚ ਥੋੜ੍ਹੀ ਪ੍ਰੋਬਲਮ ਆਉਂਦੀ ਹੈਗੀ ਆ ਜਿਹੜੀ ਪਾਣੀ ਦੀ ਹੈਗੀ, ਵੈਸੇ ਤਾਂ ਕੋਈ ਐਜ਼ ਸੱਚ ਕੋਈ ਪ੍ਰੋਬਲਮ ਹੈ ਨਹੀਂ ਸੀ ਪਹਿਲਾਂ।
ਕਿੰਨੇ ਚਿਰ ਤੋਂ ਆਉਂਦੀ ਆ ਰਹੀ ਹੈ ਜੀ ਪ੍ਰੋਬਲਮ ਇਹ ਕੋਈ?
ਜਾਂ ਪਿਛਲਾ ਹਫ਼ਤਾ ਤਾਂ ਚਲੋ ਬਾਰਿਸ਼ ਹੋ ਗਈ, ਪਿਛਲੇ ਹਫ਼ਤੇ ਤਾਂ ਪੂਰੀਆਂ ਰਹੀਆਂ ਕੱਸੀਆਂ।
ਕਿੰਨੇ ਸਾਲਾਂ ਤੋਂ ਸਰ ਪਿੱਛੇ ਜੇ ਬੈਕਗਰਾਊਂਡ?
ਨਹੀਂ, ਪਿਛਲੇ ਸਾਲਾਂ ਤੋਂ ਤਾਂ ਮੈਂ ਨਹੀਂ ਦੱਸ ਸਕਦਾ, ਮੈਂ ਤਾਂ ਹੁਣ ਜਸਟ ਜੁਆਇਨ ਹੀ ਕੀਤਾ ਇੱਥੇ ਪਿਛਲੇ ਸਾਲ ਅਤੇ ਪਿਛਲੇ ਸਾਲ ਸੀਜ਼ਨ ਲੰਘੇ ਤੋਂ ਆਇਆ ਸੀਗਾ। ਇਸ ਵਾਰੀ ਪਿਛਲਾ ਹਫ਼ਤਾ ਸੀ ਜਿਹੜਾ, ਉਹ ਉਦੋਂ ਤਾਂ ਪੂਰੀਆਂ ਰਹੀਆਂ।
ਪਰ ਲੱਗਦਾ ਡਿਪਾਰਟਮੈਂਟ ਨੂੰ ਪਹਿਲਾਂ ਇਸ ਚੀਜ਼ ਦਾ ਧਿਆਨ ਰੱਖਣਾ ਪੈਣਾ ਚਾਹੀਦਾ ਜੀ।
ਧਿਆਨ ਤਾਂ ਨਹਿਰਾਂ ਨੇ ਆਪਦੀ ਕਪੈਸਿਟੀ 'ਤੇ ਚੱਲਣਾ ਜੀ ਅਤੇ ਨਹਿਰਾਂ ਚੱਲ ਵੀ ਰਹੀਆਂ ਆਪਦੀ ਕਪੈਸਿਟੀ 'ਤੇ। ਜੋ ਮੇਨ ਨਹਿਰ ਦੇ ਵਿੱਚ ਪਾਣੀ ਥੋੜ੍ਹੀ ਜਿਹੀ ਕਮੀ ਹੈਗੀ ਤਾਂ ਹੀ ਨਹੀਂ ਉਹ ਚੱਲ ਰਹੀ। ਪਿਛਲੇ ਹਫ਼ਤੇ ਪੂਰੀਆਂ ਸੀਗੀਆਂ।
ਹੁਣ ਕਦੋਂ ਤੱਕ ਸਰ ਇਹਨਾਂ ਦੀ ਕਮੀ ਹੱਲ ਹੋਊ?
ਅਗਲੇ ਆਉਣ ਵਾਲੇ ਇੱਕ ਦੋ ਦਿਨਾਂ ਤੱਕ ਸਾਨੂੰ ਉਮੀਦ ਹੈਗੀ ਹੈ ਵੀ ਸਾਨੂੰ ਪਾਣੀ ਮਿਲ ਜੂਗਾ ਅਤੇ ਉਹ ਪੂਰੀਆਂ ਹੋ ਜਾਣਗੀਆਂ।